ਦਰੋਣ ਸ਼ਿਵਬਾੜੀ ਮੰਦਿਰ ਅਮਬੋਟਾ ਗਗਰੇਟ ਚਿੰਤਪੁਰਨੀ ਰੋਡ ਹਿਮਾਚਲ ਪ੍ਰਦੇਸ਼ ਵਿਖੇ 2 ਦਿਨ ਭਗਵਾਨ ਭੋਲੇਨਾਥ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਪੂਰਵਕ ਅਤੇ ਧਾਰਮਿਕ ਰੀਤੀ ਰਿਵਾਜ਼ਾਂ ਦੇ ਨਾਲ ਮਨਾਇਆ ਗਿਆ, ਜੋ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਹੋਇਆ ਬੜੀ ਸ਼ਾਨੋ ਸ਼ੌਕਤ ਦੇ ਨਾਲ ਸਮਾਪਤ ਹੋਇਆ। ਇਹ ਧਾਰਮਿਕ ਸਮਾਗਮ ਸ਼ੋਮਿਲ ਗੌਤਮ, ਐਸਡੀਐਮ ਗਗਰੇਟ, ਕੁਲਤਾਜ ਕੁਮਾਰ ਤਹਿਸੀਲਦਾਰ, ਕਨਾਰੀ ਰੀਡਰ ਮੁਹੰਮਦ ਰਫੀ ਅਤੇ ਪਟਵਾਰੀ ਸੁਰਿੰਦਰ ਕੁਮਾਰ ਦੀ ਦੇਖ ਰੇਖ ਕਰਵਾਇਆ ਗਿਆ। ਉੱਥੇ ਹੀ ਇਹ 2 ਦਿਨ ਮੇਲਾ ਪੰਜਾਬ, ਹਰਿਆਣਾ, ਦਿੱਲੀ ਅਤੇ ਵਿਦੇਸ਼ਾਂ ਦੇ ਹਜ਼ਾਰਾਂ ਸ਼ਿਵ ਭਗਤਾਂ ਆਪਣੀ ਹਾਜ਼ਰੀ ਲਗਾਈ ਅਤੇ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਕੇ ਭਗਵਾਨ ਸ਼ਿਵ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਇਹ ਧਾਰਮਿਕ ਸਮਾਗਮ ਵਿੱਚ ਜਤਿਨ ਲਾਲ ਡਿਪਟੀ ਕਮਿਸ਼ਨਰ, ਉਹਨਾਂ ਡੀਐਸਪੀ ਮੈਡਮ ਵਸੁਧਾ ਸ਼ੁੱਧ, ਨਾਇਬ ਤਹਿਸੀਲਦਾਰ ਸ਼੍ਰੀਮਤੀ ਜਾਗ੍ਰਿਤੀ, ਨਾਇਬ ਤਹਿਸੀਲਦਾਰ ਸੁਤੰਤਰ ਨਰਿਆਲ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਭਗਵਾਨ ਭੋਲੇਨਾਥ ਜੀ ਦੇ ਦਰਸ਼ਨ ਕੀਤੇ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਉੱਥੇ ਹੀ ਦੱਸ ਦਈਏ ਕਿ ਆਈਆਂ ਹੋਈਆਂ ਬੱਚਿਆਂ ਦੇ ਲਈ ਝੂਲਿਆਂ ਦਾ ਬਾਜ਼ਾਰਾਂ, ਲੱਗੀਆਂ ਹੋਈਆਂ ਵੱਖ-ਵੱਖ ਕਿਸਮ ਦੀਆਂ ਦੁਕਾਨਾਂ ਖਰੀਦਦਾਰੀ ਕਰਕੇ ਮੇਲੇ ਦਾ ਆਨੰਦ ਵੀ ਮਾਣਿਆ ਗਿਆ। ਮੇਲੇ ਵਿੱਚ ਆਉਣ ਵਾਲੀ ਸੰਗਤਾਂ ਲਈ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸੀ। ਪੱਤਰਕਾਰ ਪ੍ਰੀਤ ਦੀ ਫਿਲੌਰ ਤੋਂ ਰਿਪੋਰਟ।
ਆਪ ਸਭ ਮੀਡੀਆ ਬੰਧੂਆਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਵਿਸਾਖੀ ਤੋਂ ਬਾਅਦ ਜਿਹੜਾ ਸ਼ਿਵਬਾੜੀ ਗਗਰੇਟ ਜਿਹੜਾ ਮੇਲਾ ਹੁੰਦਾ ਹੈ, ਉਹ ਅੱਜ ਸਟਾਰਟ ਹੋ ਗਿਆ ਤੇ ਸਾਡੇ ਵੱਲੋਂ ਸਾਰੇ ਭਗਤਾਂ ਨੂੰ, ਸਾਰਿਆਂ ਨੂੰ, ਸ਼ਰਧਾਲੂਆਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ।
ਤੇ ਅੱਜ ਦੇ ਸਰ ਇਸ ਮੇਲੇ ਬਾਰੇ ਦੱਸੋ, ਇਹ ਕਦੋਂ ਸ਼ੁਰੂ ਹੁੰਦਾ ਹੈ ਤੇ ਕੀ ਇਸ ਮੇਲੇ ਦਾ ਹੈਗਾ ਸਾਰਾ ਉਪਰਾਲਾ?
ਦੇਖੋ ਜੀ, ਜ਼ਿਆਦਾ ਇਤਿਹਾਸ ਬਾਰੇ ਤਾਂ ਜਿਹੜੇ ਸਾਡੇ ਪੰਡਤ ਜੀ ਨੇ ਉਹ ਜ਼ਿਆਦਾ ਵਧੀਆ ਦੱਸਣਗੇ, ਤੁਸੀਂ ਜ਼ਰੂਰ ਉਹਨਾਂ ਨੂੰ ਪੁੱਛਿਓ। ਪਰ ਐਦਾਂ ਦੀ ਮਾਨਿਅਤਾ ਹੈ ਕਿ ਹਰ ਸਾਲ ਵਿਸਾਖੀ ਤੋਂ ਬਾਅਦ ਭੋਲੇਨਾਥ ਇੱਥੇ ਬਾਲ ਰੂਪ ਚ ਆ ਕੇ ਦਰਸ਼ਨ ਦਿੰਦੇ ਨੇ। ਇਸ ਕਰਕੇ ਹਜ਼ਾਰੋਂ ਜਿਹੜੇ ਸ਼ਰਧਾਲੂ ਨੇ ਹਰ ਸਾਲ ਇੱਥੇ ਆ ਕੇ ਆਪਣਾ ਮੱਥਾ ਝੁਕਾਉਂਦੇ ਨੇ, ਮੱਥਾ ਟੇਕਦੇ ਨੇ। ਤੇ ਇਸ ਵਾਰੀ ਖਾਸ ਇਹ ਹੈ ਕਿ ਅਸੀਂ ਪਹਿਲੀ ਵਾਰੀ ਸਾਂਸਕ੍ਰਿਤਿਕ ਪ੍ਰੋਗਰਾਮ ਸਟਾਰਟ ਕੀਤਾ। ਪਹਿਲਾਂ ਇੱਥੇ ਮੇਲੇ 'ਚ ਝੂਲੇ, ਦੁਕਾਨਾਂ ਦਾ ਪ੍ਰੋਗਰਾਮ ਹੁੰਦਾ ਸੀ। ਸਾਡਾ ਪ੍ਰਯਾਸ ਇਹ ਹੈ ਪ੍ਰਸ਼ਾਸਨ ਦਾ ਕਿ ਅਸੀਂ ਮੇਲੇ ਨੂੰ ਥੋੜਾ ਹੋਰ ਉੱਚ ਸਤਰ ਤੇ ਲੈ ਕੇ ਜਾਈਏ। ਇਸ ਲਈ ਇਸ ਵਾਰੀ ਜਿਹੜੇ ਲੋਕਲ ਕਲਾਕਾਰ ਹੈ ਉਹ ਇੱਥੇ ਸਾਡਾ ਰੰਗਮੰਚ ਨੂੰ ਸਜਾਣਗੇ ਤੇ ਅੱਜ ਸ਼ਨੀਵਾਰ ਦਾ ਦਿਨ ਹੈ, ਅੱਜ ਕਲਾਕਾਰ ਪਰਫਾਰਮ ਕਰਨਗੇ ਤੇ ਕੱਲ ਸਾਡਾ ਜੰਗਮ ਵਾਲਾ ਪ੍ਰਦਰਸ਼ਨ ਪ੍ਰੋਗਰਾਮ ਹੈਗਾ, ਉਹਦੇ ਵਿੱਚ ਸ਼ਿਵ ਪਾਰਵਤੀ ਵਿਵਾਹ ਦਾ ਉਹਨਾਂ ਨੇ ਜਿਹੜਾ ਹੈਗਾ ਜੰਗਮਾਂ ਨੇ ਪਰਫਾਰਮ ਕਰਨਾ।
ਸਰ, ਕਿੰਨੇ ਦਿਨ ਮੇਲਾ ਲੱਗਦਾ ਜੀ ਇਹ?
ਇਹ 2 ਦਿਨ ਦਾ ਮੇਲਾ ਹੁੰਦਾ ਹੈ ਜੀ, ਸ਼ਨੀਵਾਰ ਔਰ ਐਤਵਾਰ, ਜਿਹੜਾ ਵਿਸਾਖੀ ਵਾਲੇ ਤੋਂ ਸ਼ਨੀਵਾਰ ਤੋਂ ਨੈਕਸਟ ਵਾਲੇ ਸ਼ਨੀਵਾਰ ਐਤਵਾਰ ਹੁੰਦਾ, 2 ਦਿਨ ਦਾ।
ਆਪਾਂ ਕੋਈ ਦੇਖਿਆ ਸਰ, ਇਹ ਰਸਤਾ ਵੀ ਕੁਛ ਇਹ ਨਵਾਂ ਬਣਿਆ, ਇਹਦਾ ਕੀ ਹੈਗਾ?
ਜੀ, ਤੁਸੀਂ ਦੇਖਿਆ ਹੋਣਾ ਕਿ ਜਿਹੜਾ ਪਹਿਲਾਂ ਜਦੋਂ ਸ਼ਰਧਾਲੂ ਆਉਂਦੇ ਸੀ, ਉੱਪਰ ਜਾਂਦੇ ਸੀ ਤੇ ਬਾਅਦ ਚ ਮੇਲੇ 'ਚ ਵਾਪਸ ਆਉਣ ਲਈ ਰਸਤਾ ਨਹੀਂ ਸੀਗਾ। ਤੇ ਅਸੀਂ ਜਦੋਂ ਇਸ ਟਾਈਮ ਤਾਂ ਚਲੋ ਰਸ਼ ਘੱਟ ਹੈ, ਪਰ ਜਦੋਂ ਇਹ ਮੇਲਾ ਪੂਰੇ ਚਰਮ ਤੇ ਪਹੁੰਚੇਗਾ ਉਦੋਂ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਸ਼ਰਧਾਲੂਆਂ ਲਈ ਮੇਲੇ 'ਚ ਵਾਪਸ ਆਉਣਾ ਬੜਾ ਮੁਸ਼ਕਲ ਹੋ ਜਾਂਦਾ। ਤੇ ਇਸ ਲਈ ਆਪਾਂ ਇਹ ਨਵਾਂ ਰਸਤਾ ਬਣਾਇਆ ਔਰ ਇਹਨੂੰ ਸ਼ਿਵ ਵਾਟਿਕਾ ਦਾ ਅਸੀਂ ਨਾਮ ਦਿੱਤਾ। ਤੁਸੀਂ ਦੇਖਿਆ ਹੋਣਾ ਇੱਥੇ ਕਾਫੀ ਹਰਿਆਲੀ ਹੈ। ਹੌਲੀ ਹੌਲੀ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ ਇਹ ਟਰੈਕ ਵੀ ਰੈਗੂਲਰ ਹੋ ਜਾਏਗਾ, ਇੱਥੇ ਇੰਟਰਲੌਕ ਟਾਈਲਸ ਪੈ ਜਾਣਗੀਆਂ ਤੇ ਅੱਗੇ ਸ਼ਿਵ ਵਾਟਿਕਾ ਇੱਥੇ ਪ੍ਰੋਪਰ ਲਿਖਾਇਆ ਵੀ ਜਾਏਗਾ। ਇਹਦੀ ਖੂਬਸੂਰਤੀ ਹੋਰ ਵਧੀਆ ਕੀਤੀ ਜਾਏਗੀ।
ਧੰਨਵਾਦ।
हर बार की तरह शिवबाड़ी में 2 दिवसीय मेला अभी हमारा चल रहा है। उसके लिए जो है हमने अपनी तरफ से पुलिस कर्मचारी लगाए हुए हैं। मेरा लोगों से यही अनुरोध रहेगा कि अपना लॉ एंड ऑर्डर यहाँ पे मेंटेन रहे और हम पुलिस भी लगातार यहाँ पे लगी रहेगी और अपना काम करती रहेगी।